ਜੇ ਬਾਦਲ ਪਰਿਵਾਰ ਕਹਿ ਰਿਹਾ ਵੀ ਅਸੀਂ ਸ਼੍ਰੋਮਣੀ ਕਮੇਟੀ ਦੇ ਮਾਮਲਿਆਂ ਵਿੱਚ ਦਖਲ ਨਹੀਂ ਦਿੰਦੇ, ਤਾਂ ਬਿਕਰਮ ਸਿੰਘ ਮਜੀਠੀਆ ਦਾ ਸ਼੍ਰੋਮਣੀ ਕਮੇਟੀ ਦੇ ਖਿਲਾਫ ਦਿੱਤਾ ਹੋਇਆ ਬਿਆਨ ਸੁਖਬੀਰ ਸਿੰਘ ਬਾਦਲ ਦੀ ਪਿੱਠ ਵਿੱਚ ਛੁਰਾ ਕਿੱਦਾਂ ਹੋ ਗਿਆ?
ਫਿਰ ਉਹਨਾਂ ਨੂੰ ਹੂੰ
ਇਹ ਕੋਈ ਜਸਟੀਫਾਈ ਤਾਂ ਕਰੇ, ਹਨਾ?
ਹੂੰ ਹੂੰ ਮਤਲਬ ਉਹ ਆਪਣੇ ਆਪ ਹੀ ਉਹ ਐਕਸੈਪਟ ਕਰ ਰਹੇ ਆ। ਹੂੰ
ਹਰਚਰਨ ਬੈਂਸ ਨੇ ਇੱਕ ਟੀਵੀ ਚੈਨਲ ਨਾਲ ਮੰਨਿਆ ਵੀ ਬਿਆਨ ਮੈਂ ਲਿਖਿਆ, ਮੈਂ ਜ਼ਿੰਮੇਵਾਰੀ ਲੈਂਦਾ।
ਹੂੰ ਹੂੰ
ਸੋ ਸਾਰੇ ਕੁਛ ਨੂੰ ਜਿਹੜੇ ਸ਼੍ਰੋਮਣੀ ਕਮੇਟੀ ਦੇ ਮਤੇ, ਜਿਹੜਾ ਕੁਲਵੰਤ ਸਿੰਘ ਮੰਨਣ ਕਹਿੰਦਾ ਨਾ ਵੀ ਸਾਨੂੰ ਉੱਪਰੋਂ ਆਉਂਦੇ, ਉਹ ਸਾਰੇ ਹਰਚਰਨ ਬੈਂਸ ਦੇ ਰਾਹੀਂ ਆ ਰਹੇ, ਹਨਾ?
ਹੂੰ ਵੀ ਉੱਪਰੋਂ ਹੀ ਲਿਖਿਆ ਹੁੰਦਾ। ਹੂੰ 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 ਫਿਰ ਉਹ ਕਿਸ ਪੋਜੀਸ਼ਨ ਦੇ ਵਿੱਚ ਇਹ?
ਹਾਂ, ਉਹੀ ਗੱਲ। ਅੰਤ ਵਿੱਚ ਜਦੋਂ ਬਲਵਿੰਦਰ ਸਿੰਘ ਭੂੰਦੜ ਪੈਰ ਖਿੱਚ ਗਏ ਤਾਂ ਹਰਚਰਨ ਬੈਂਸ ਜ਼ਿੰਮੇਵਾਰੀ ਲੈ ਰਿਹਾ ਵੀ ਮੈਂ ਜ਼ਿੰਮੇਵਾਰੀ ਲੈਂਦਾ ਉਸ ਬਿਆਨ ਦੀ, it means ਵੀ ਮੈਂ ਲਿਖਿਆ।
ਹੂੰ ਹੂੰ ਹੂੰ
ਸੋ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਵੀ ਉਹਨੇ ਲਿਖਿਆ, ਜਿਹੜੀ ਕੁਲਵੰਤ ਸਿੰਘ ਮੰਨਣ ਕਹਿ ਰਹੇ ਆ ਵੀ ਚਿੱਠੀ ਸਾਨੂੰ ਆ ਰਹੀ ਉਹ ਵੀ ਲਿਖੀ ਹੈ।
ਉਹ ਵੀ ਹੂੰ ਹੂੰ
ਸੁੱਚਾ ਸਿੰਘ ਲੰਗਾਹ ਇੱਕ ਬੱਚੀ ਦੀ ਬੇਪਤੀ ਕਰਦਾ ਰਿਹਾ, ਆਪਣੀ ਪੋਜੀਸ਼ਨ ਦਾ ਨਜਾਇਜ਼ ਫਾਇਦਾ ਉਠਾ ਕੇ ਇੱਕ ਸਿੱਖ ਬੱਚੀ ਦੀ ਬੇਪਤੀ ਕਰਦਾ ਰਿਹਾ ਲਗਾਤਾਰ, ਹੈ ਨਾ?
ਹੂੰ
ਉਹਦੇ ਤੇ ਦੋਸ਼ ਲੱਗੇ ਬਹੁਤ ਲੰਮੇ ਸਮੇਂ ਤੋਂ।
ਹੂੰ
ਉਹਨੂੰ ਜਦੋਂ ਬੇਪਤ ਕਰਦਾ ਰਿਹਾ ਸਾਂ, ਉਸ ਬੱਚੀ ਨੇ ਮਜਬੂਰਨ ਇਹਦੀ ਚੰਗੁਲ ਚੋਂ ਨਿਕਲਣ ਲਈ ਕਿਤੇ ਕੈਮਰਾ ਲਗਾ ਕੇ ਉਹ ਵੀਡੀਓ ਬਣਾ ਲਈ, ਉਹ ਵੀਡੀਓ ਵਾਇਰਲ ਹੋਈ ਆ।
ਬਣਾ ਲਈ ਜੀ।
ਅਕਾਲ ਤਖਤ ਤੋਂ ਪੰਥ ਵਿੱਚੋਂ ਛੇਕ ਦਿੱਤਾ ਗਿਆ ਹੋਵੇ, ਬਾਕੀ ਬਾਅਦ ਚੋਂ ਮਿੰਨਤਾਂ ਮੁੰਨਤਾਂ ਕਰਕੇ ਬਹੁਤ ਲੰਮੇ ਸਮੇਂ ਬਾਅਦ ਉਹ ਜਿਹੜਾ ਆਇਆ, ਉਹਨੂੰ ਤਾਂ ਨੈਤਿਕ ਅਧਿਕਾਰ ਹੀ ਕੋਈ ਨਹੀਂ ਹੈਗਾ ਪਬਲਿਕ ਲਾਈਫ ਵਿੱਚ ਜਾਣ ਦਾ।
ਜੀ ਜੀ ਵਿਸ਼ ਵੀ ਇੰਨੀ ਪਵਿੱਤਰ ਆਪਾਂ ਕਹਿ ਲਈਏ ਕਿ ਸੰਸਥਾ ਦੀ ਪ੍ਰੈਸ ਕਾਨਫਰੰਸ ਕਰੇ।
ਹਾਂ ਵੀ ਤੁਸੀਂ ਵੀ ਜੇ ਸੁੱਚਾ ਸਿੰਘ ਲੰਗਾਹ ਵਰਗੇ ਬੰਦੇ ਨੇ ਸਾਨੂੰ ਡਿਸਾਈਡ ਕਰਕੇ ਦੇਣਾ ਵੀ ਪੰਥ ਕਿੱਧਰ ਨੂੰ ਚੱਲੂਗਾ, ਤਾਂ ਫਿਰ ਅਕਾਲੀ ਦਲ ਆਪਣੇ ਆਪ 'ਚ ਝਾਤ ਮਾਰੇ।
ਹੂੰ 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 ਹੂੰ
ਉਹਦਾ ਬੇਟਾ ਹਿਮਾਚਲ ਪ੍ਰਦੇਸ਼ ਵਿੱਚ ਨਸ਼ਿਆਂ ਦੀ ਡੋਜ਼ ਨਾਲ ਫੜਿਆ ਗਿਆ।
ਬਿਲਕੁਲ। ਸਰਦਾਰ ਵਿਰਸਾ ਸਿੰਘ ਵਲਟੋਹਾ ਤੇ ਬਲਵਿੰਦਰ ਸਿੰਘ ਭੂੰਦੜ ਹੋਣੀ ਉਹਨਾਂ ਦੇ ਘਰ ਗਏ ਹੈਗੇ ਨੇ, ਜਾਂ ਅਕਾਲੀ ਦਲ ਨੇ ਆਪਾਂ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਰਿਐਕਟ ਕੀਤਾ ਕਿ ਜਿਹੜਾ ਸਿੱਧਾ ਹੀ ਜਿਹੜਾ ਹੈਗਾ ਕਿ ਸੁਖਬੀਰ ਸਿੰਘ ਦੀ ਪਿੱਠ ਦੇ ਵਿੱਚ ਛੁਰਾ ਜਿਹੜਾ ਹੈ ਉਹ ਮਾਰਿਆ ਗਿਆ, ਇੱਕਦਮ ਹੁੰਦਾ ਨਾ ਕਿ ਹਾਬੜ ਮੰਡੀ, ਫਿਰ ਉਹਨਾਂ ਲਫ਼ਜ਼ਾਂ ਨੂੰ ਬੜੀ ਕੋਸ਼ਿਸ਼ ਕੀਤੀ ਗਈ ਕਿ ਮੈਨੇਜ ਕਰ ਲਿਆ ਜਾਵੇ, ਪਰ ਕਿਤੇ ਨਾ ਕਿਤੇ ਲੱਗਦਾ ਕਿ ਉਹ ਵੀ ਇੱਧਰਲੇ ਬੰਨੇ ਚੁੱਭ ਗਏ ਨੇ ਤੇ ਬਾਰ-ਬਾਰ ਜਿਹੜੀਆਂ ਮਨਾਉਣ ਦੀਆਂ ਕਵਾਇਦਾਂ ਵੀ ਚੱਲ ਰਹੀਆਂ ਨੇ। ਔਰ ਅੱਜ ਸਰਦਾਰ ਵਿਰਸਾ ਸਿੰਘ ਵਲਟੋਹਾ ਹੋਣਾ ਦਾ ਜਾਣਾ, ਇਹਨੂੰ ਕਿਵੇਂ ਦੇਖਦੇ ਹੋ?
ਕੱਲੇ ਵਿਰਸਾ ਸਿੰਘ ਤੋਂ ਪਹਿਲਾਂ ਜੇ ਆਪਾਂ ਉਸ ਬਿਆਨ ਦੇ ਮੁਕਾਬਲੇ ਅਕਾਲੀ ਦਲ ਦਾ ਬਿਆਨ ਦੇਖੀਏ, ਹਨਾ, ਜਦੋਂ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਆ ਜਾਂਦਾ, ਉਹ ਤੋਂ ਬਾਅਦ ਬਲਵਿੰਦਰ ਸਿੰਘ ਭੂੰਦੜ ਦੇ ਨਾਂ ਤੇ ਇੱਕ ਬਿਆਨ ਜਾਰੀ ਹੁੰਦਾ, ਹਨਾ?
ਹੂੰ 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 ਬਿਆਨ ਛਪਦਾ ਜੀ ਜੀ।
ਔਰ ਬਲਵਿੰਦਰ ਸਿੰਘ ਭੂੰਦੜ ਥੋੜੀ ਦੇਰ ਬਾਅਦ ਕਹਿੰਦੇ ਆ ਵੀ ਇਹ ਬਿਆਨ ਤਾਂ ਮੇਰਾ ਨਹੀਂ ਹੈ,
ਪਹਿਲਾਂ ਉਹ ਡਿਸਓਨ ਕਰ ਦਿੰਦੇ ਨੇ, ਫਿਰ ਉਹ ਬਾਅਦ ਚੋਂ ਕਹਿੰਦੇ ਹਾਂਜੀ ਮੇਰਾ ਹੀ ਹੈ।
ਹਾਂ ਹਨਾ, ਵੀ ਮੇਰਾ ਨਹੀਂ ਸੀਗਾ।
ਹੂੰ
ਉਹਦੇ ਵਿੱਚ ਤੁਸੀਂ ਹੁਣ ਇਹਦੀ ਟੈਕਨੀਕਲ ਪੁਆਇੰਟ ਦੇਖੋ।
ਹੂੰ ਹੂੰ
ਬਿਕਰਮ ਸਿੰਘ ਮਜੀਠੀਆ ਨੇ ਇਹ ਕਿਹਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੇ ਜਿਹੜਾ ਫੈਸਲਾ ਕਰਿਆ, ਅਸੀਂ ਉਹਦਾ ਵਿਰੋਧ ਕਰਦੇ ਹਾਂ, ਜਥੇਦਾਰਾਂ ਨੂੰ ਇਸ ਤਰ੍ਹਾਂ ਬੇਇੱਜ਼ਤ ਕਰਕੇ ਨਾ ਲਾਹਿਆ ਜਾਵੇ।
ਹੂੰ ਹੂੰ ਜੀ ਜੀ
ਇਹਦੇ ਵਿੱਚ ਅਕਾਲੀ ਦਲ ਕਿੱਥੋਂ ਆ ਗਿਆ?
ਹੂੰ ਹੂੰ ਹੂੰ
ਅਕਾਲੀ ਦਲ ਦਾ ਬਿਆਨ ਆਉਂਦਾ ਵੀ ਬਿਕਰਮ ਸਿੰਘ ਮਜੀਠੀਆ ਨੇ ਬਾਦਲ ਪਰਿਵਾਰ ਦੇ ਪਿੱਠ ਵਿੱਚ ਛੁਰਾ ਮਾਰਿਆ।
ਹੂੰ ਹੂੰ
ਜੇ ਬਾਦਲ ਪਰਿਵਾਰ ਕਹਿ ਰਿਹਾ ਵੀ ਅਸੀਂ ਸ਼੍ਰੋਮਣੀ ਕਮੇਟੀ ਦੇ ਮਾਮਲਿਆਂ ਵਿੱਚ ਦਖਲ ਨਹੀਂ ਦਿੰਦੇ, ਤਾਂ ਬਿਕਰਮ ਸਿੰਘ ਮਜੀਠੀਆ ਦਾ ਸ਼੍ਰੋਮਣੀ ਕਮੇਟੀ ਦੇ ਖਿਲਾਫ ਦਿੱਤਾ ਹੋਇਆ ਬਿਆਨ ਸੁਖਬੀਰ ਸਿੰਘ ਬਾਦਲ ਦੀ ਪਿੱਠ ਵਿੱਚ ਛੁਰਾ ਕਿੱਦਾਂ ਹੋ ਗਿਆ?
ਫਿਰ ਉਹਨਾਂ ਨੂੰ ਹੂੰ
ਇਹ ਕੋਈ ਜਸਟੀਫਾਈ ਤਾਂ ਕਰੇ, ਹਨਾ?
ਹੂੰ ਹੂੰ ਮਤਲਬ ਉਹ ਆਪਣੇ ਆਪ ਹੀ ਉਹ ਐਕਸੈਪਟ ਕਰ ਰਹੇ ਆ। ਹੂੰ
ਮਤਲਬ ਕਿ ਦੇਖੋ, ਤੇ ਫਿਰ ਇਹ ਹੈਗਾ ਵੀ ਬਾਦਲ ਪਰਿਵਾਰ ਦੀਆਂ ਬਖਸ਼ਿਸ਼ਾਂ ਕਰਕੇ ਤੂੰ ਇੱਥੇ ਤੱਕ ਪਹੁੰਚਿਆ, ਜਿੱਦਾਂ
ਮਤਲਬ ਜਿੱਦਾਂ ਬੰਦੇ ਨੂੰ ਉਹ ਨਹੀਂ ਵੀ ਸਿਖਾਇਆ ਜਾਂਦਾ ਵੀ ਤੇਰੇ ਪੱਲੇ ਤੇ ਕੁਝ ਨਹੀਂ ਸੀ ਹੈਗਾ, ਵੀ ਅਸੀਂ ਤੈਨੂੰ ਇੱਥੋਂ ਤੱਕ ਲਿਆਂਦਾ ਜਾਂ ਇਹਨਾਂ ਨੇ ਲਿਆਂਦਾ।
ਹਾਂ, ਵੀ ਵੀ ਬਾਦਲ ਪਰਿਵਾਰ ਨੇ ਤੂੰ ਲਿਆਂਦਾ, ਤੈਨੂੰ ਖੜਾਇਆ, ਤੈਨੂੰ ਇੱਥੋਂ ਤੱਕ ਲਿਆਂਦਾ ਹਨਾ। ਤੂੰ ਅੱਜ ਸੁਖਬੀਰ ਕਹਿੰਦੇ ਵੀ ਬਾਦਲ ਸਾਹਿਬ ਦੇ ਚਲੇ ਜਾਣ ਤੋਂ ਬਾਅਦ ਤੁਹਾਨੂੰ ਬਾਦਲ ਪਰਿਵਾਰ ਦੀ ਵਿਰਾਸਤ ਸੰਭਾਲਣੀ ਚਾਹੀਦੀ।
ਔਰ ਸੁਪਰ ਸੀਐਮ ਦੇ ਤੌਰ ਤੇ ਵੀ ਜਿਹੜਾ ਹੈ ਮੇਰਾ ਖਿਆਲ ਉਹ ਵੀ ਵਿੱਚੋਂ ਚਰਚਾ ਚੱਲੀ ਕਿ ਕਿਤੇ ਨਾ ਕਿਤੇ ਤੂੰ ਕੰਮ।
ਹੁਣ ਤੁਸੀਂ ਦੇਖੋ ਵੀ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀਆਂ ਬਖਸ਼ਿਸ਼ਾਂ ਹੋਈਆਂ ਉਹ ਬਾਦਲ ਪਰਿਵਾਰ ਦੀਆਂ ਹੋਈਆਂ।
ਹੂੰ
ਬਾਦਲ ਪਰਿਵਾਰ ਨੂੰ ਕਿਹਦੀਆਂ ਬਖਸ਼ਿਸ਼ਾਂ ਹੋਈਆਂ?
ਹੂੰ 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 ਜੀ।
ਜੇ ਬਾਦਲ ਪਰਿਵਾਰ ਆਪਣੀਆਂ ਬਖਸ਼ਿਸ਼ਾਂ ਦੇਣ ਵਾਲੇ ਗੁਰੂ ਦੀ ਪਿੱਠ ਵਿੱਚ ਛੁਰਾ ਮਾਰ ਸਕਦਾ ਤਾਂ ਬਿਕਰਮ ਸਿੰਘ ਮਜੀਠੀਆ ਦਾ ਗੁਨਾਹ ਤਾਂ ਬਹੁਤ ਛੋਟਾ ਸੋ ਪਹਿਲਾਂ ਬਾਦਲ ਪਰਿਵਾਰ ਕਬੂਲ ਕਰੇ ਵੀ ਸਾਨੂੰ ਜਿਹੜੀ ਗੁਰੂ ਮਹਾਰਾਜ ਨੇ ਐਡੀ ਬਖਸ਼ਿਸ਼ ਦਿੱਤੀ ਸੀ ਅਸੀਂ ਉਹਦਾ ਨਾਜਾਇਜ਼ ਫਾਇਦਾ ਉਠਾਇਆ ਤੇ ਉਸ ਗੁਰੂ ਦੇ ਤਖਤਾਂ ਦੀ ਜਿਹੜੀ ਪਿੱਠ ਵਿੱਚ ਆ ਜਿਹੜਾ ਛੁਰਾ ਮਾਰਿਆ ਹੈਗਾ।
ਹੂੰ ਹੂੰ ਜੀ।
ਸੋ ਜੇ ਹੁਣ ਤੁਸੀਂ ਇਹ ਦੱਸੋ ਵੀ it means Badal ਪਰਿਵਾਰ ਦੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਤੋਂ ਵੱਡੀਆਂ ਹੋ ਗਈਆਂ ਨੇ ਕੀ? ਤੇ ਫਿਰ ਬਲਵਿੰਦਰ ਸਿੰਘ ਭੂੰਦੜ ਨੇ ਉਹ ਕਿਹਾ ਵੀ ਇਹ ਮੇਰਾ ਬਿਆਨ ਨਹੀਂ ਸੀ। ਫਿਰ ਉਹਨਾਂ ਨੂੰ ਡਰਾਇਆ ਧਮਕਾਇਆ ਜਾਂ ਕੁਛ ਨਾ ਕੁਛ ਕਿਹਾ ਗਿਆ ਹੋਊਗਾ। ਫਿਰ ਉਹਨਾਂ ਨੇ ਕਿਹਾ ਵੀ ਜਿਨ੍ਹਾਂ ਨੇ ਬਿਆਨ ਲਿਖਿਆ ਉਹਨਾਂ ਨੇ ਮੇਰੇ ਪੁੱਛੇ ਤੋਂ ਬਿਨਾਂ ਲਿਖ ਦਿੱਤਾ। ਅੰਤ ਵਿੱਚ ਜਿਹੜਾ ਅਸੀਂ ਵਾਰ-ਵਾਰ ਕਹਿੰਦੇ ਆ ਰਹੇ ਹੈਗੇ ਆ, ਹਰਚਰਨ ਬੈਂਸ ਨੇ ਇੱਕ ਟੀਵੀ ਚੈਨਲ ਨਾਲ ਮੰਨਿਆ ਵੀ ਬਿਆਨ ਮੈਂ ਲਿਖਿਆ, ਮੈਂ ਜ਼ਿੰਮੇਵਾਰੀ ਲੈਂਦਾ।
ਹੂੰ
ਸੋ ਸਾਰੇ ਕੁਛ ਨੂੰ ਜਿਹੜੇ ਸ਼੍ਰੋਮਣੀ ਕਮੇਟੀ ਦੇ ਮਤੇ ਜਿਹੜਾ ਕੁਲਵੰਤ ਸਿੰਘ ਮੰਨਣ ਕਹਿੰਦਾ ਨਾ ਵੀ ਸਾਨੂੰ ਉੱਪਰੋਂ ਆਉਂਦੇ, ਉਹ ਸਾਰੇ ਹਰਚਰਨ ਬੈਂਸ ਦੇ ਰਾਹੀਂ ਆ ਰਹੇ ਆ।
ਹੂੰ ਹੂੰ ਫਿਰ ਉਹ ਕਿਸ ਪੋਜੀਸ਼ਨ ਦੇ ਵਿੱਚ?
ਉਹੀ ਗੱਲ। ਹਾਂ ਹਾਂ, ਸਰਦਾਰ ਅਜਮੇਰ ਸਿੰਘ ਦੀ ਯਾਦਵਿੰਦਰ ਸਿੰਘ ਨਾਲ ਇੰਟਰਵਿਊ ਹੁੰਦੀ ਆ, ਉਹਦੇ ਵਿੱਚ ਯਾਦਵਿੰਦਰ ਸਿੰਘ ਇਹੀ ਕਹਿੰਦਾ ਵੀ ਹਰਚਰਨ ਬੈਂਸ ਇਹ ਕਹਿ ਰਹੇ ਆ। ਅਜਮੇਰ ਸਿੰਘ ਕਹਿੰਦੇ who is Harcharan Bains?
ਹੂੰ ਹੂੰ ਹੂੰ
ਉਹ ਤਾਂ ਇੱਕ ਨੌਕਰ ਹੈ, ਇੱਕ ਕਰਿੰਦਾ ਹੈ। ਜਿੱਦਾਂ ਇੱਕ ਦੁਕਾਨ ਵਿੱਚ ਆਪਾਂ ਨੇ ਰੱਖੇ ਹੁੰਦੇ ਆ ਵੀ ਤੂੰ ਇੱਕ ਦੁਕਾਨ 'ਚ ਨਹੀਂ ਨੌਕਰ ਰੱਖਿਆ ਹੁੰਦਾ ਵੀ ਤੂੰ ਸਾਬਣ ਫੜਾ ਦੇ, ਤੇਲ ਫੜਾ ਦੇ, ਕੰਘੀ ਫੜਾ ਦੇ। ਸੋ ਹਰਚਰਨ ਬੈਂਸ ਦੀ ਕੋਈ ਅਕਾਲੀ ਦਲ ਦਾ ਕੋਈ ਲੀਡਰ ਨਹੀਂ ਹੈ, ਉਹਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ, ਉਹ ਕੋਈ ਸਿੱਖ ਸਿਧਾਂਤਕਾਰ ਨਹੀਂ, ਇੱਕ ਪਤਿਤ ਬੰਦਾ ਹੈ ਜਿਹਦਾ ਅਕਾਲੀ ਦਲ ਨਾਲ ਕੋਈ ਵੀ ਇਸ ਤਰ੍ਹਾਂ ਦਾ ਨਾਤਾ ਨਹੀਂ ਹੈ। ਫਿਰ ਉਹ ਕਿਉਂ ਡਿਸਾਈਡ ਕਰ ਰਿਹਾ? ਅਸੀਂ ਵਾਰ-ਵਾਰ ਇਸ ਚੈਨਲ ਤੇ ਕਹਿ ਰਹੇ ਹੈਗੇ। ਹੁਣ ਅੰਤ ਵਿੱਚ ਜਦੋਂ ਬਲਵਿੰਦਰ ਸਿੰਘ ਭੂੰਦੜ ਪੈਰ ਖਿੱਚ ਗਏ ਤਾਂ ਹਰਚਰਨ ਬੈਂਸ ਜ਼ਿੰਮੇਵਾਰੀ ਲੈ ਰਿਹਾ ਵੀ ਮੈਂ ਜ਼ਿੰਮੇਵਾਰੀ ਲੈਂਦਾ ਉਸ ਬਿਆਨ ਦੀ, it means ਵੀ ਮੈਂ ਲਿਖਿਆ। ਸੋ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਵੀ ਉਹਨੇ ਲਿਖਿਆ, ਜਿਹੜੀ ਕੁਲਵੰਤ ਸਿੰਘ ਮੰਨਣ ਕਹਿ ਰਹੇ ਆ ਵੀ ਚਿੱਠੀ ਸਾਨੂੰ ਆ ਰਹੀ ਉਹ ਵੀ ਲਿਖੀ ਹੈ। ਹੁਣ ਅੱਗੇ ਆ ਜੋ ਵਿਰਸਾ ਸਿੰਘ ਬਲਟੋਹਾ ਦੀ, ਤੋਂ ਉਸ ਦਿਨ ਬਲਵਿੰਦਰ ਸਿੰਘ ਭੂੰਦੜ ਕਹਿੰਦੇ ਹੈਗੇ ਆ ਉਸ ਬਿਆਨ ਵਿੱਚ ਵੀ ਕਾਰਵਾਈ ਹੋਊਗੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜੀ ਹੋਰਾਂ ਦੇ ਖਿਲਾਫ ਹੁੰਦੀ ਆ। ਹੁਣ ਕਾਰਵਾਈ ਤੋਂ ਪੈਰ ਪਿਛਾਂਹ ਖਿੱਚ ਲਏ, ਕਿਉਂਕਿ ਉਹ ਘਰ ਦਾ ਮਸਲਾ, ਜੇ ਕੋਈ ਬਗਾਨਾ ਹੁੰਦਾ ਹੁਣ ਬਾਹਰ ਕੱਢ ਕੇ ਮਾਰਨਾ ਸੀ।
ਹੂੰ ਹੂੰ
It means Akali Dal ਵਿੱਚ ਦੋ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ, ਆਪਣੇ ਪਰਿਵਾਰ ਦੇ ਮੈਂਬਰਾਂ ਲਈ ਨਰਮ ਗੋਸ਼ਾ ਹੈ, ਜੇ ਕੋਈ ਹੋਰ ਬਗਾਵਤ ਕਰੇ ਤਾਂ ਆਊਟ, ਹਨਾ।
ਗਰਮ ਗੋਸ਼ਾ
ਤੇ ਹੁਣ ਅੱਗੇ ਵਿਰਸਾ ਸਿੰਘ ਬਲਟੋਹਾ ਤੇ ਬਲਵਿੰਦਰ ਸਿੰਘ ਭੂੰਦੜ ਬਿਕਰਮ ਸਿੰਘ ਮਜੀਠੀਆ ਨੂੰ ਮਨਾਉਣ ਜਾਂਦੇ ਆ। ਵਿਰਸਾ ਸਿੰਘ ਬਲਟੋਹਾ ਨੂੰ ਬਲਵਿੰਦਰ ਸਿੰਘ ਭੂੰਦੜ ਕੱਢ ਚੁੱਕੇ ਆ ਅਕਾਲੀ ਦਲ ਚੋਂ, ਹਨਾ, ਤਖਤ ਸਾਹਿਬਾਨ ਦੇ ਜਥੇਦਾਰ ਦੇ ਹੁਕਮਾਂ ਤੇ ਉਹ ਬਾਹਰ ਕੱਢਿਆ ਜਾ ਚੁੱਕਿਆ, ਦਸ ਸਾਲ ਦੀ ਪਾਬੰਦੀ ਹੈ।
ਤਖਤ ਸਾਹਿਬ ਦੇ ਹੁਕਮਾਂ ਦੇ ਜੀ।
ਉਹ ਕਿਸ ਕਪੈਸਿਟੀ ਵਿੱਚ ਬਲਵਿੰਦਰ ਸਿੰਘ ਭੂੰਦੜ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਮਨਾਉਣ ਜਾ ਰਿਹਾ?
ਹੂੰ
It ਮੀਨਸ ਤੁਸੀਂ ਹਲੇ ਵੀ ਤਖਤਾਂ ਦੇ ਜਥੇਦਾਰਾਂ ਦੇ ਹੁਕਮਾਂ ਦੀ ਅਵਗਿਆ ਕਰ ਰਹੇ ਹੋ, ਉਹਦੇ ਦੋਸ਼ੀਆਂ ਤੋਂ ਤੁਹਾਨੂੰ ਤਨਖਾਹ ਲੱਗਣੀ ਚਾਹੀਦੀ ਹੈ।
ਜੀ ਜੀ ਹੂੰ
ਸੋ ਇਹ ਸਾਰਾ ਕਨਸੈਪਟ ਹੈਗਾ।
ਜੀ ਜੀ ਬਿਲਕੁਲ ਜੀ। ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਦੋ ਦਸੰਬਰ ਨੂੰ ਜਿਹੜੀਆਂ ਗਲਤੀਆਂ ਜਿਹੜੀਆਂ ਕਬੂਲ ਕੀਤੀਆਂ ਗਈਆਂ ਸਨ ਕਿ ਇਹ ਵੀ ਜਿਹੜੀਆਂ ਗਲਤੀਆਂ ਅਸੀਂ ਕੀਤੀਆਂ, ਰਾਜਨੀਤਿਕ ਤੌਰ ਤੇ ਵੀ ਜਿਹੜੀਆਂ ਗਲਤੀਆਂ ਪਾਰਟੀ ਦੇ ਕੋਲੋਂ ਹੋਈਆਂ, ਤੇ ਉਹ ਸਾਰਾ ਕੁਝ ਦੋ ਦਸੰਬਰ ਤੋਂ ਬਾਅਦ ਮੇਰਾ ਖਿਆਲ ਪਹਿਲਾਂ ਤੇ ਬਹੁਤ ਸਾਰੇ ਸਾਲ ਲੱਗੇ ਸਨ ਉਹਨਾਂ ਨੂੰ ਕਰਨ ਦੇ ਵਿੱਚ, ਪਰ ਹੁਣ ਤੇ ਕੁਝ ਮਹੀਨਿਆਂ ਦੇ ਵਿੱਚ ਉਹ ਇੱਕਦਮ ਜਿਹੜੀਆਂ ਸਾਰੀਆਂ ਗਲਤੀਆਂ ਦੁਬਾਰਾ ਰਿਪੀਟ ਕੀਤੀਆਂ ਜਾ ਰਹੀਆਂ ਨੇ। ਇਹ ਵੀ ਕਿਤੇ ਨਾ ਕਿਤੇ ਜਿਹੜਾ ਸਵਾਲ ਇੱਕ ਹੈਗਾ ਏ। ਦੂਜੇ ਬੰਨੇ ਸੁੱਚਾ ਸਿੰਘ ਲੰਗਾਹ ਹੋਣੀ, ਉਹ ਵੀ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅੱਗੇ ਜਿਹੜਾ ਦੇਖਣ ਨੂੰ ਮਿਲੇ ਹੈਗੇ ਆ ਲੀਡਿੰਗ ਰੋਲ ਦੇ ਵਿੱਚ, ਮਤਲਬ ਫਿਰ ਅਕਾਲੀ ਦਲ ਦੀ ਟੀਮ ਕਿਹੜੀ ਬਣਦੀ ਜਾ ਰਹੀ ਹੈ?
ਹਾਂ, ਇਹ ਤੁਸੀਂ ਦੇਖ ਲਓ ਨਾ ਵੀ ਹਰਚਰਨ ਬੈਂਸ ਇੱਕ ਪਤਿਤ ਸਿੱਖ ਹੈਗਾ, ਉਹ ਅਕਾਲੀ ਦਲ ਦੀ ਸਾਰੀ ਸਿਧਾਂਤਕਾਰੀ ਕਰ ਰਿਹਾ।
ਹੂੰ ਹੂੰ
ਕੋਈ ਗੁਰਸਿੱਖ ਬੰਦਾ ਨਹੀਂ ਤੁਹਾਡੇ ਕੋਲ, ਹਨਾ ਵੀ ਹਾਂ।
ਜੀ ਜੀ ਹੂੰ
ਹਾਲਾਂਕਿ ਇਕਬਾਲ ਸਿੰਘ ਝੁੰਦਾ ਵਰਗਾ ਐਡਾ ਐਡਾ ਗੁਰੂ ਦਾ ਸਿੱਖ ਬੰਦਾ ਤੁਸੀਂ ਉਹ ਗਵਾ ਲਿਆ, ਹਨਾ, ਤੁਸੀਂ ਉਹਦੇ ਚੋਂ ਜਿਹੜਾ ਲਿਖਣ 'ਚ ਵੀ ਮਾਹਰ ਹੈ ਔਰ ਉੱਤੇ ਧਿਆਨ ਦੇ।
ਹੂੰ ਹੂੰ ਜੀ ਜੀ
ਤੇ ਦੂਸਰੇ ਪਾਸੇ ਹੁਣ ਸੁੱਚਾ ਸਿੰਘ ਲੰਗਾਹ ਤੇ ਵਿਰਸਾ ਸਿੰਘ ਵਲਟੋਹਾ।
ਹੂੰ
ਸੁੱਚਾ ਸਿੰਘ ਲੰਗਾਹ ਇੱਕ ਬੱਚੀ ਦੀ ਬੇਪਤੀ ਕਰਦਾ ਰਿਹਾ, ਆਪਣੀ ਪੋਜੀਸ਼ਨ ਦਾ ਨਜਾਇਜ਼ ਫਾਇਦਾ ਉਠਾ ਕੇ ਇੱਕ ਸਿੱਖ ਬੱਚੀ ਦੀ ਬੇਪਤੀ ਕਰਦਾ ਰਿਹਾ ਲਗਾਤਾਰ, ਹਨਾ, ਉਹਦੇ ਤੇ ਦੋਸ਼ ਲੱਗੇ ਬਹੁਤ ਲੰਮੇ ਸਮੇਂ ਤੋਂ।
ਹੂੰ ਹੂੰ ਹੂੰ
ਉਹਨੂੰ ਜਦੋਂ ਬੇਪਤ ਕਰਦਾ ਰਿਹਾ ਸਾ, ਉਸ ਬੱਚੀ ਨੇ ਮਜਬੂਰਨ ਇਹਦੀ ਚੰਗਲ ਚੋਂ ਨਿਕਲਣ ਲਈ ਕਿਤੇ ਕੈਮਰਾ ਲਗਾ ਕੇ ਉਹ ਵੀਡੀਓ ਬਣਾ ਲਈ, ਉਹ ਵੀਡੀਓ ਵਾਇਰਲ ਹੋਈ ਆ।
ਬਣਾ ਲਈ ਜੀ। ਹੂੰ
ਸੋ ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਰਿਹਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਲੀਡਰ ਹੋਵੇ, ਉਹ ਇੱਕ ਬੱਚੀ ਦੀ ਬੇਪਤੀ ਕਰ ਰਿਹਾ ਹੋਵੇ, ਅਕਾਲ ਤਖਤ ਤੋਂ ਪੰਥ ਵਿੱਚੋਂ ਛੇਕ ਦਿੱਤਾ ਗਿਆ ਹੋਵੇ, ਬਾਕੀ ਬਾਅਦ ਚੋਂ ਮਿੰਨਤਾਂ ਮੁੰਨਤਾਂ ਕਰਕੇ ਬਹੁਤ ਲੰਮੇ ਸਮੇਂ ਬਾਅਦ ਉਹ ਜਿਹੜਾ ਆਇਆ, ਉਹਨੂੰ ਤਾਂ ਨੈਤਿਕ ਅਧਿਕਾਰ ਹੀ ਕੋਈ ਨਹੀਂ ਹੈਗਾ ਪਬਲਿਕ ਲਾਈਫ ਵਿੱਚ ਜਾਣ ਦਾ।
ਹੂੰ ਜੀ ਜੀ ਵਿਸ਼ਵ ਵੀ ਇੰਨੀ ਪਵਿੱਤਰ ਆਪਾਂ ਕਹਿ ਲਈਏ ਕਿ ਸੰਸਥਾ ਦੀ ਪ੍ਰੈਸ ਕਾਨਫਰੰਸ ਕਰੇ।
ਹਾਂ ਵੀ ਤੁਸੀਂ ਵੀ ਜੇ ਸੁੱਚਾ ਸਿੰਘ ਲੰਗਾਹ ਵਰਗੇ ਬੰਦੇ ਨੇ ਸਾਨੂੰ ਡਿਸਾਈਡ ਕਰਕੇ ਦੇਣਾ ਵੀ ਪੰਥ ਕਿੱਧਰ ਨੂੰ ਚੱਲੂਗਾ, ਤਾਂ ਫਿਰ ਅਕਾਲੀ ਦਲ ਆਪਣੇ ਆਪ 'ਚ ਝਾਤ ਮਾਰੇ।
ਹੂੰ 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 ਹੂੰ
ਉਹਦਾ ਬੇਟਾ ਹਿਮਾਚਲ ਪ੍ਰਦੇਸ਼ ਵਿੱਚ ਨਸ਼ਿਆਂ ਦੀ ਡੋਜ਼ ਨਾਲ ਫੜਿਆ ਗਿਆ, ਠੀਕ ਹੈ ਨਾ।
ਬਿਲਕੁਲ ਬਿਲਕੁਲ ਜੀ।
ਸੋ ਜੇ ਇਹ ਲੀਡਰਸ਼ਿਪ ਆ ਰਹੀ ਆ ਪੰਥ ਦੀ ਜਥੇਬੰਦੀ ਦੀ, ਜਿਹੜੇ ਖੋਲ ਖੋਲ ਕੇ ਕਹਿ ਰਹੇ ਆ ਵੀ ਅਸੀਂ ਪੰਥ ਲਈ ਕੁਰਬਾਨੀਆਂ ਕੀਤੀਆਂ ਆ, ਸਾਡੇ ਪੁਰਖਿਆਂ ਨੇ ਕੀਤੀਆਂ, ਉਹ ਤਾਂ ਸਾਡੇ ਪੁਰਖੇ ਸੀ।
ਹੂੰ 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 ਹੂੰ
ਤੁਸੀਂ ਉਹਨਾਂ ਪੁਰਖਿਆਂ ਦੀਆਂ ਕੁਰਬਾਨੀਆਂ ਦਾ ਨਜਾਇਜ਼ ਫਾਇਦਾ ਉਠਾ ਕੇ ਜਿਹੜੀਆਂ ਗੱਦੀਆਂ ਲਈਆਂ, ਔਰ ਉਸ ਗੱਦੀਆਂ ਚੋਂ ਕੀ ਪਾਇਆ? ਬੱਚੇ ਤੁਹਾਡੇ ਨਸ਼ੇ ਕਰ ਰਹੇ ਆ, ਤੁਸੀਂ ਆਪ ਔਰਤਾਂ ਦੀ ਬੇਪਤੀ ਕਰ ਰਹੇ ਹੈਗੇ ਆ।
ਹੂੰ ਹੂੰ
ਸੋ ਜੇ ਇਸ ਕਿਸਮ ਦੀ ਲੀਡਰਸ਼ਿਪ ਸ਼ਹੀਦਾਂ ਦੀ ਜਥੇਬੰਦੀ ਦੀ ਨਿਕਲਣੀ ਆ, ਤੇ ਸਾਨੂੰ ਇਸ ਜਥੇਬੰਦੀ ਦੀ ਕੋਈ ਲੋੜ ਹੀ ਹੈ ਨਹੀਂ ਹੈਗੀ।
ਹੂੰ ਬਿਲਕੁਲ ਨਹੀਂ।